ਸਾਨੂੰ ਸੂਚਨਾ ਮਿਲੀ ਇੱਥੇ ਅੱਗ ਲੱਗੀ ਆ। ਅੱਗ ਲੱਗਦੇ ਤੁਸੀਂ ਘਰ ਦੇਖ ਸਕਦੇ ਹੋ, ਘਰ ਦੇ ਨਾਲ ਤੇ ਕਰਿਆਨਾ ਸਟੋਰ ਸੀਗਾ ਮਾੜਾ ਮੋਟਾ, ਉਹਨੂੰ ਅੱਗ ਲੱਗੀ ਆ ਤੇ ਜਿਸ ਦੀ ਸਾਨੂੰ ਸੂਚਨਾ ਮਿਲਦਾ ਸਾਰ ਅਸੀਂ ਤੁਰੰਤ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਗ ਤੇ ਕਾਬੂ ਪਾ ਚੁੱਕੇ ਹਾਂ।
ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ, ਨੁਕਸਾਨ ਵੀ ਅੰਦਰ ਦੇਖੋ ਅਹ, ਪਲਾਸਟਿਕ ਦਾ ਥੋੜਾ ਬਹੁਤਾ ਸਮਾਨ ਪਿਆ, ਕੁਛ ਘਰ ਦੀਆਂ ਚੀਜ਼ਾਂ ਪਈਆਂ ਹੋਈਆਂ, ਉਹਨਾਂ ਨੂੰ ਅੱਗ ਲੱਗੀ।
ਨੁਕਸਾਨ ਕਿੰਨਾ ਕੁ ਹੈ? ਕਾਰਨ ਪਤਾ ਕੀ ਗੱਲ ਹੋਈ?
ਨਹੀਂ ਸਰ, ਕਾਰਨ ਇਹ ਜਾਂਚ ਕਰਨ ਤੋਂ ਬਾਅਦ ਪਤਾ ਲੱਗੇਗਾ।
ਨੇ ਸਾਡੇ ਵਾਰਡ ਨੰਬਰ ਵੀਹ 'ਚ ਪੁਰਾਣੇ ਡਾਕਖਾਨੇ ਦੇ ਸਾਹਮਣੇ ਪਾਲੀ ਕਰਿਆਨੇ ਦਾ ਕੰਮ ਕਰਦਾ ਹੈ। ਉਹ ਦੱਸਣ ਅਨੁਸਾਰ ਵੀ ਜੋਤ ਜਗਾ ਕੇ ਘਰੇ ਵੋਟ ਪਾਉਣ ਚਲੇ ਗਏ ਗਾਂਧੀ ਸਕੂਲ 'ਚ ਤੇ ਉੱਥੇ ਪਤਾ ਲੱਗਾ ਕਿ ਉਹਨਾਂ ਦੇ ਘਰ ਨੂੰ ਅੱਗ ਲੱਗ ਗਈ ਹੈ। ਮੌਕੇ ਤੇ ਫਾਇਰ ਬ੍ਰਿਗੇਡ ਮੰਗਾ ਕੇ ਅੱਗ ਤੇ ਕਾਬੂ ਪਾਇਆ ਗਿਆ, ਜੋ ਸਥਿਤੀ ਕੰਟਰੋਲ 'ਚ ਹੈ ਹੁਣ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਆ, ਇੱਕ ਸਟੋਰ ਨੂੰ ਅੱਗ ਲੱਗੀ, ਉੱਪਰ ਨੀਚੇ ਇਹਨਾਂ ਦੀ ਦੁਕਾਨ ਆ, ਉੱਪਰ ਇਹਨਾਂ ਦੀ ਰਿਹਾਇਸ਼ ਹੈ ਤੇ ਜੋ ਉੱਤੇ ਸਟੋਰ ਵਗੈਰਾ ਬਣਿਆ, ਸਿਲੰਡਰ ਵਗੈਰਾ ਪਏ ਸੀ, ਸਿਲੰਡਰ ਮੌਕੇ ਤੇ ਚੱਕ ਕੇ ਬਾਹਰ ਸੁੱਟ ਤੇ ਤੇ ਫਾਇਰ ਬ੍ਰਿਗੇਡ ਨਾਲ ਅੱਗ ਬੁਝਾ ਲਈ ਗਈ, ਅੱਗ ਤੇ ਕਾਬੂ ਪਾ ਲਿਆ ਗਿਆ।
ਕੋਈ ਹਨੇਰੀ ਨਾਲ ਕਰਕੇ ਹੋ ਸਕਦਾ?
ਨੇ ਹਨੇਰੀ ਨਾਲ ਨਹੀਂ, ਦੱਸਣ ਅਨੁਸਾਰ ਵੀ ਜੋਤ ਜਗਾਈ ਸੀ ਘਰੇ, ਜੋਤ ਤੋਂ ਹੀ ਅੱਗ ਲੱਗੀ।
ਹੁਣ ਕਿੱਦਾਂ ਪੋਜੀਸ਼ਨ?
ਹੁਣ ਬਿਲਕੁਲ ਹਾਲਾਤ ਠੀਕ ਹੈ ਜੀ, ਅੱਗ ਤੇ ਕਾਬੂ ਪਾਇਆ ਗਿਆ।
ਤੇ ਥੱਲੇ ਜਿਹੜਾ ਦੁਕਾਨ ਸੀ, ਦੁਕਾਨ ਨੂੰ ਤਾਂ ਨਹੀਂ?
ਦੁਕਾਨ ਨੂੰ ਕੋਈ ਨੁਕਸਾਨ ਨਹੀਂ ਹੋਇਆ ਜੀ।
ਸਾਨੂੰ ਸੂਚਨਾ ਮਿਲੀ ਇੱਥੇ ਅੱਗ ਲੱਗੀ ਆ। ਅੱਗ ਲੱਗਦੇ ਤੁਸੀਂ ਘਰ ਦੇਖ ਸਕਦੇ ਹੋ, ਘਰ ਦੇ ਨਾਲ ਤੇ ਕਰਿਆਨਾ ਸਟੋਰ ਸੀਗਾ ਮਾੜਾ ਮੋਟਾ, ਉਹਨੂੰ ਅੱਗ ਲੱਗੀ ਆ ਤੇ ਜਿਸ ਦੀ ਸਾਨੂੰ ਸੂਚਨਾ ਮਿਲਦਾ ਸਾਰ ਅਸੀਂ ਤੁਰੰਤ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਗ ਤੇ ਕਾਬੂ ਪਾ ਚੁੱਕੇ ਹਾਂ।
ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ, ਨੁਕਸਾਨ ਵੀ ਅੰਦਰ ਦੇਖੋ ਅਹ, ਪਲਾਸਟਿਕ ਦਾ ਥੋੜਾ ਬਹੁਤਾ ਸਮਾਨ ਪਿਆ, ਕੁਛ ਘਰ ਦੀਆਂ ਚੀਜ਼ਾਂ ਪਈਆਂ ਹੋਈਆਂ, ਉਹਨਾਂ ਨੂੰ ਅੱਗ ਲੱਗੀ।
ਨੁਕਸਾਨ ਕਿੰਨਾ ਕੁ ਹੈ? ਕਾਰਨ ਪਤਾ ਕੀ ਗੱਲ ਹੋਈ?
ਨਹੀਂ ਸਰ, ਕਾਰਨ ਇਹ ਜਾਂਚ ਕਰਨ ਤੋਂ ਬਾਅਦ ਪਤਾ ਲੱਗੇਗਾ।
ਨੇ ਸਾਡੇ ਵਾਰਡ ਨੰਬਰ ਵੀਹ 'ਚ ਪੁਰਾਣੇ ਡਾਕਖਾਨੇ ਦੇ ਸਾਹਮਣੇ ਪਾਲੀ ਕਰਿਆਨੇ ਦਾ ਕੰਮ ਕਰਦਾ ਹੈ। ਉਹ ਦੱਸਣ ਅਨੁਸਾਰ ਵੀ ਜੋਤ ਜਗਾ ਕੇ ਘਰੇ ਵੋਟ ਪਾਉਣ ਚਲੇ ਗਏ ਗਾਂਧੀ ਸਕੂਲ 'ਚ ਤੇ ਉੱਥੇ ਪਤਾ ਲੱਗਾ ਕਿ ਉਹਨਾਂ ਦੇ ਘਰ ਨੂੰ ਅੱਗ ਲੱਗ ਗਈ ਹੈ। ਮੌਕੇ ਤੇ ਫਾਇਰ ਬ੍ਰਿਗੇਡ ਮੰਗਾ ਕੇ ਅੱਗ ਤੇ ਕਾਬੂ ਪਾਇਆ ਗਿਆ, ਜੋ ਸਥਿਤੀ ਕੰਟਰੋਲ 'ਚ ਹੈ ਹੁਣ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਆ, ਇੱਕ ਸਟੋਰ ਨੂੰ ਅੱਗ ਲੱਗੀ, ਉੱਪਰ ਨੀਚੇ ਇਹਨਾਂ ਦੀ ਦੁਕਾਨ ਆ, ਉੱਪਰ ਇਹਨਾਂ ਦੀ ਰਿਹਾਇਸ਼ ਹੈ ਤੇ ਜੋ ਉੱਤੇ ਸਟੋਰ ਵਗੈਰਾ ਬਣਿਆ, ਸਿਲੰਡਰ ਵਗੈਰਾ ਪਏ ਸੀ, ਸਿਲੰਡਰ ਮੌਕੇ ਤੇ ਚੱਕ ਕੇ ਬਾਹਰ ਸੁੱਟ ਤੇ ਤੇ ਫਾਇਰ ਬ੍ਰਿਗੇਡ ਨਾਲ ਅੱਗ ਬੁਝਾ ਲਈ ਗਈ, ਅੱਗ ਤੇ ਕਾਬੂ ਪਾ ਲਿਆ ਗਿਆ।
ਕੋਈ ਹਨੇਰੀ ਨਾਲ ਕਰਕੇ ਹੋ ਸਕਦਾ?
ਨੇ ਹਨੇਰੀ ਨਾਲ ਨਹੀਂ, ਦੱਸਣ ਅਨੁਸਾਰ ਵੀ ਜੋਤ ਜਗਾਈ ਸੀ ਘਰੇ, ਜੋਤ ਤੋਂ ਹੀ ਅੱਗ ਲੱਗੀ।
ਹੁਣ ਕਿੱਦਾਂ ਪੋਜੀਸ਼ਨ?
ਹੁਣ ਬਿਲਕੁਲ ਹਾਲਾਤ ਠੀਕ ਹੈ ਜੀ, ਅੱਗ ਤੇ ਕਾਬੂ ਪਾਇਆ ਗਿਆ।
ਤੇ ਥੱਲੇ ਜਿਹੜਾ ਦੁਕਾਨ ਸੀ, ਦੁਕਾਨ ਨੂੰ ਤਾਂ ਨਹੀਂ?
ਦੁਕਾਨ ਨੂੰ ਕੋਈ ਨੁਕਸਾਨ ਨਹੀਂ ਹੋਇਆ ਜੀ।
ਹੋਈ ਹੈ।
ਸਾਨੂੰ ਸੂਚਨਾ ਮਿਲੀ ਜੀ ਇੱਥੇ ਅੱਗ ਲੱਗੀ ਆ। ਅੱਗ ਲੱਗਦੇ ਤੁਸੀਂ ਘਰ ਦੇਖ ਸਕਦੇ ਹੋ, ਘਰ ਦੇ ਨਾਲ ਇੱਕ ਕਰਿਆਨਾ ਸਟੋਰ ਸੀਗਾ ਮਾੜਾ ਮੋਟਾ, ਉਹਨੂੰ ਅੱਗ ਲੱਗੀ ਆ ਤੇ ਜਿਸ ਦੀ ਸਾਨੂੰ ਸੂਚਨਾ ਮਿਲਦਾ ਸਾਰ ਅਸੀਂ ਤੁਰੰਤ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਗ ਤੇ ਕਾਬੂ ਪਾ ਚੁੱਕੇ ਹਾਂ।
ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ।
ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਵੀ ਅੰਦਰ ਦੇਖੋ ਅਹ, ਪਲਾਸਟਿਕ ਦਾ ਥੋੜਾ ਬਹੁਤਾ ਸਮਾਨ ਪਿਆ, ਕੁਛ ਘਰ ਦੀਆਂ ਚੀਜ਼ਾਂ ਪਈਆਂ ਹੋਈਆਂ, ਉਹਨਾਂ ਨੂੰ ਅੱਗ ਲੱਗੀ।
ਕਾਰਨ ਪਤਾ ਕੀ ਗੱਲ ਹੋਈ?
ਨਹੀਂ ਸਰ, ਕਾਰਨ ਇਹ ਜਾਂਚ ਕਰਨ ਤੋਂ ਬਾਅਦ ਪਤਾ ਲੱਗੇਗਾ।
ਨੇ ਸਾਡੇ ਵਾਰਡ ਨੰਬਰ ਵੀਹ 'ਚ ਪੁਰਾਣੇ ਡਾਕਖਾਨੇ ਦੇ ਸਾਹਮਣੇ ਪਾਲੀ ਕਰਿਆਨੇ ਦਾ ਕੰਮ ਕਰਦਾ ਹੈ। ਉਹ ਦੱਸਣ ਅਨੁਸਾਰ ਵੀ ਜੋਤ ਜਗਾ ਕੇ ਘਰੇ ਵੋਟ ਪਾਉਣ ਚਲੇ ਗਏ ਗਾਂਧੀ ਸਕੂਲ 'ਚ ਤੇ ਉੱਥੇ ਪਤਾ ਲੱਗਾ ਕਿ ਉਹਨਾਂ ਦੇ ਘਰ ਨੂੰ ਅੱਗ ਲੱਗ ਗਈ ਹੈ। ਮੌਕੇ ਤੇ ਫਾਇਰ ਬ੍ਰਿਗੇਡ ਮੰਗਾ ਕੇ ਅੱਗ ਤੇ ਕਾਬੂ ਪਾਇਆ ਗਿਆ, ਜੋ ਸਥਿਤੀ ਕੰਟਰੋਲ 'ਚ ਹੈ ਹੁਣ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਆ, ਇੱਕ ਸਟੋਰ ਨੂੰ ਅੱਗ ਲੱਗੀ, ਉੱਪਰ ਨੀਚੇ ਇਹਨਾਂ ਦੀ ਦੁਕਾਨ ਆ, ਉੱਪਰ ਇਹਨਾਂ ਦੀ ਰਿਹਾਇਸ਼ ਹੈ ਤੇ ਜੋ ਉੱਤੇ ਸਟੋਰ ਵਗੈਰਾ ਬਣਿਆ, ਸਿਲੰਡਰ ਵਗੈਰਾ ਪਏ ਸੀ, ਸਿਲੰਡਰ ਮੌਕੇ ਤੇ ਚੱਕ ਕੇ ਬਾਹਰ ਸੁੱਟ ਤੇ ਤੇ ਫਾਇਰ ਬ੍ਰਿਗੇਡ ਨਾਲ ਅੱਗ ਬੁਝਾ ਲਈ ਗਈ, ਅੱਗ ਤੇ ਕਾਬੂ ਪਾ ਲਿਆ ਗਿਆ।
ਕੋਈ ਹਨੇਰੀ ਨਾਲ ਕਰਕੇ ਹੋ ਸਕਦਾ ਜੀ?
ਨੇ ਹਨੇਰੀ ਨਾਲ ਨਹੀਂ, ਦੱਸਣ ਅਨੁਸਾਰ ਵੀ ਜੋਤ ਜਗਾਈ ਸੀ ਘਰੇ, ਜੋਤ ਤੋਂ ਹੀ ਅੱਗ ਲੱਗੀ।
ਹੁਣ ਕਿੱਦਾਂ ਪੋਜੀਸ਼ਨ?
ਹੁਣ ਬਿਲਕੁਲ ਹਾਲਾਤ ਠੀਕ ਹੈ ਜੀ, ਅੱਗ ਤੇ ਕਾਬੂ ਪਾਇਆ ਗਿਆ।
ਤੇ ਥੱਲੇ ਜਿਹੜਾ ਦੁਕਾਨ ਸੀ, ਦੁਕਾਨ ਨੂੰ ਤਾਂ ਨੀ?
ਦੁਕਾਨ ਨੂੰ ਕੋਈ ਨੁਕਸਾਨ ਨਹੀਂ ਹੋਇਆ ਜੀ।